ਸਾਡਾ ਕਾਫੀ ਦਿਨਾਂ ਤੋਂ ਇੱਕ ਮੁੱਦਾ ਜਿਹੜਾ ਵਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਉੱਠਿਆ ਹੋਇਆ ਵਾ, ਉਹ ਮੁੱਦਾ ਹੈ ਨਕੋਦਰ ਦੇ ਵਿੱਚ bapu lal badshah ਦੀ ਜਗ੍ਹਾ ਦੇ ਉੱਤੇ ਜਿਹੜਾ ਘਪਲੇਬਾਜ਼ੀ ਹੋਈ ਆ। ਉਹ ਇੱਕ ਸਾਡੇ ਪੰਜਾਬ ਦੇ ਬਹੁਤ ਹੀ ਗਾਇਕ, ਵੱਡੇ ਗਾਇਕ HansRajHans ਦੇ ਉੱਤੇ ਜਿਹੜੇ ਆ ਉਹ ਇਲਜ਼ਾਮ ਲੱਗਦੇ ਆ ਰਹੇ ਨੇ। ਕਾਫੀ ਦਿਨ ਤੋਂ ਇੱਕ ਜਿਹੜਾ ਮੁੱਦਾ ਭਖਿਆ ਹੋਇਆ ਵਾ, ਉਹ ਮੁੱਦਾ ਕੀ ਆ? ਇੱਕ ਕਮੇਟੀ ਦੇ ਵੱਲੋਂ ਜਿਹੜੀ ਆ ਇੱਕ ਇਲਜ਼ਾਮ ਲਗਾਏ ਜਾ ਰਹੇ ਕਿ ਜਿਹੜਾ ਹੰਸਰਾਜ ਹੰਸ ਨੇ ਆ ਵਾ ਜਿਹੜਾ ਉਹ ਉੱਥੇ ਜਿਹੜੀ ਘਪਲੇਬਾਜ਼ੀ ਕੀਤੀ ਆ ਸਾਰੀ, ਤੇ ਜਿਹੜੇ ਗੰਭੀਰ ਜਿਹੜੇ ਦੋਸ਼ ਆ ਉਹਨਾਂ ਦੇ ਉੱਤੇ ਜਿਹੜੇ ਆ ਉਹ ਲੱਗ ਰਹੇ ਆ। ਕਾਫੀ ਦਿਨਾਂ ਤੋਂ ਮੁੱਦਾ ਚੱਲ ਰਿਹਾ ਸੀਗਾ ਤੇ ਅੱਜ ਅਸੀਂ ਤੁਹਾਡੇ ਨਾਲ ਇਹ ਸਾਰੀ ਜਿਹੜੀ ਗੱਲਬਾਤ ਕਰਦੇ ਹਾਂ, ਕੀ ਇਹ ਸਾਰਾ ਮੁੱਦਾ ਵਾ, ਕਿਹੜੇ ਉਹਨਾਂ ਦੇ ਉੱਤੇ ਜਿਹੜੇ ਆ ਉਹ ਇਲਜ਼ਾਮ ਲੱਗ ਰਹੇ ਨੇ। ਜਿਹੜੀ ਕਮੇਟੀ ਵੱਲੋਂ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਪੈਸੇ ਨੂੰ ਲੈ ਕੇ, ਇੱਕ ਗੋਲਡ ਨੂੰ ਲੈ ਕੇ ਜਿਹੜੀ ਆ ਉਹ ਧੋਖਾਧੜੀ ਜਿਹੜੀ ਆ ਉਹ ਉਹਨਾਂ ਵੱਲੋਂ ਕੀਤੀ ਗਈ ਆ। ਜਿਹੜੇ ਕਮੇਟੀ ਵੱਲੋਂ ਜਿਹੜੇ ਆ ਉਹ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਉਹ ਕੀ ਸਾਰੇ ਇਲਜ਼ਾਮ ਨੇ, ਅੱਜ ਤੁਹਾਡੇ ਨਾਲ ਉਹੀ ਅਸੀਂ ਸ਼ੇਅਰ ਕਰਾਂਗੇ। ਪੰਜਾਬੀ ਗਾਇਕ ਜਿਹੜੇ ਆ ਉਹ ਭਾਜਪਾ ਦੇ ਦਿੱਲੀ ਤੋਂ ਸੰਸਦ ਮੈਂਬਰ ਹੰਸਰਾਜ ਇੰਨੀ ਦਿਨੀ ਜਿਹੜੇ ਆ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। ਅਸਲ ਇੱਕ ਪ੍ਰੈਸ ਕਾਨਫਰੰਸ ਜਿਹੜੀ ਆ ਇੱਕ ਕਮੇਟੀ ਵੱਲੋਂ ਕੀਤੀ ਗਈ ਆ ਤੇ ਜਿਨ੍ਹਾਂ ਦੇ ਵਿੱਚ ਕੁੰਦਨ ਸਾਈ, ਆਲ ਪੰਜਾਬ ਟਰੱਕ ਆਪਰੇਟਰ ਯੂਨੀਅਨ ਦੇ ਸੂਬਾ ਪ੍ਰਧਾਨ ਹੈਪੀ ਸੰਧੂ, ਹਰੀ ਮਿੱਤਲ ਸੋਂਧੀ, ਸਾਬਕਾ ਐਮਸੀ ਪੁਰਸ਼ੋਤਮ ਲਾਲ ਬਿੱਟੂ, ਟਿੰਪੀ ਗਿੱਲ, ਡਿੰਪਲ ਗਿੱਲ ਅਤੇ ਹੋਰਨਾਂ ਨੇ ਫਰਜ਼ੀ ਬਿੱਲਾਂ ਦੀ ਆੜ 'ਚ ਡੇਰੇ ਦੇ ਫੰਡਾਂ ਦੀ ਦੁਰਵਰਤੋਂ ਜਿਹੜੀ ਆ ਕੀਤੀ ਆ। ਇਸ ਦੇ ਜਿਹੜੇ ਇਲਜ਼ਾਮ ਆ ਉਹ ਜਿਹੜੇ ਹੰਸਰਾਜ ਹੰਸਾ ਪੰਜਾਬੀ ਗਾਇਕ ਉਹਨਾਂ ਦੇ ਉੱਤੇ ਜਿਹੜੇ ਆ ਉਹ ਲੱਗ ਰਹੇ ਨੇ। ਉਹਨਾਂ ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਵਾ ਕਿ ਇਸ ਡੇਰੇ ਦੀ ਜ਼ਮੀਨ ਰਿਸ਼ੀ ਨਗਰ ਦੀ ਹੈ, ਉਹ ਲੋਕ ਡੇਰੇ ਦੇ ਪਿਛਲੇ 20 ਸਾਲਾਂ ਤੋਂ ਜਿਹੜੀ ਆ ਉਹ ਸੇਵਾਦਾਰ। ਉਹਨਾਂ ਨੇ ਇਹ ਵੀ ਕਿਹਾ ਵਾ ਕਿ ਅਸੀਂ ਪਿਛਲੇ 20 ਸਾਲਾਂ ਤੋਂ ਜਿਹੜੀ ਆ ਅਸੀਂ ਇਸ ਡੇਰੇ ਦੇ ਜਿਹੜੇ ਸੇਵਾਦਾਰ ਆ। ਜਿਹੜੇ ਪ੍ਰੈਸ ਕਾਨਫਰੰਸ ਜਿਨ੍ਹਾਂ ਨੇ ਕੀਤੀ ਆ, ਕੁੰਦਨ ਸਾਈ, ਉਹਨਾਂ ਵੱਲੋਂ ਜਿਹੜੇ ਇਲਜ਼ਾਮ ਜਿਹੜੇ ਉਹਨਾਂ ਦੇ ਉੱਤੇ ਲਗਾਏ ਗਏ ਆ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਉਹ ਖੁਲਾਸਾ ਕੀਤਾ ਵਾ ਕਿ ਉਹਨਾਂ ਨੇ ਦਰਬਾਰ ਵਿੱਚ ਲਾਉਣ ਵਾਸਤੇ ਇੱਕ ਮਾਰਬਲ ਜਿਹੜਾ ਵਾ ਉਹ ਰਾਜਸਥਾਨ ਤੋਂ ਜਿਹੜਾ ਉਹ ਮੰਗਵਾਇਆ ਗਿਆ ਸੀਗਾ। 14,18,250 ਰੁਪਏ ਦਾ ਉਹ ਮਾਰਬਲ ਸੀ। ਟਰੱਕ ਨੰਬਰ RJ 47 GA 0289 ਜਰੀਏ ਨਕੋਦਰ ਭੇਜਿਆ ਗਿਆ, ਪਰ 24 ਮਈ 2023 ਨੂੰ ਨਿਊ ਰਾਜਸਥਾਨ ਮਾਰਬਲ ਨਕੋਦਰ ਦੇ ਉਸੇ ਮਾਰਬਲ ਦਾ ਰੇਟ ਜਿਹੜਾ ਵੱਧ ਕੇ 23,13,980 ਰੁਪਏ ਦਾ ਬਿੱਲ ਜਿਹੜਾ ਉਹਦਾ ਬਣਿਆ। ਤੇ ਲਗਭਗ ਉਹਨਾਂ ਵੱਲੋਂ ਕਿਹਾ ਜਾ ਰਿਹਾ, ਉਹਨਾਂ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਇਹ 9 ਲੱਖ ਦੀ ਜਿਹੜੀ ਆ ਉਹ ਠੱਗੀ ਕੀਤੀ ਗਈ ਆ। 14 ਲੱਖ ਦਾ ਮਾਰਬਲ ਜਿਹੜਾ ਨਕੋਦਰ ਪਹੁੰਚਦੇ ਪਹੁੰਚਦੇ ਜਿਹੜਾ ਵਾ 23 ਲੱਖ ਦਾ ਜਿਹੜਾ ਮਾਰਬਲ ਬਣ ਗਿਆ। ਕੁੰਦਨ ਸਾਈ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਆ ਉਹ ਹੰਸਰਾਜ ਹੰਸ ਦੇ ਉੱਤੇ ਜਿਹੜੇ ਆ ਇਲਜ਼ਾਮ ਲਗਾਏ ਗਏ। ਲਗਾਤਾਰ ਕਾਫੀ ਦਿਨਾਂ ਤੋਂ ਜਿਹੜਾ ਇਹ ਵਿਵਾਦ ਚੱਲ ਰਿਹਾ ਸੀਗਾ, ਹੁਣ ਜਿਹੜਾ ਵਿਵਾਦ ਉਹ ਵੱਧਦਾ ਜਿਹੜਾ ਨਜ਼ਰ ਆ ਰਿਹਾ ਵਾ। ਲਗਭਗ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 9 ਲੱਖ ਦੀ ਜਿਹੜੀ ਆ ਉਹ ਠੱਗੀ ਕੀਤੀ ਗਈ ਹੈ। ਇਸੇ ਤਰ੍ਹਾਂ 31 ਜੁਲਾਈ 2023 ਨੂੰ ਨੋਹਰੀਆ ਰਾਮ ਧੀਰ ਜੁਐਲਰ ਦੋ ਬਿੱਲਾਂ ਜਰੀਏ 3,53,034 ਰੁਪਏ ਕੀਮਤ ਦਾ ਇੱਕ ਸੋਨੇ ਦਾ ਬ੍ਰੈਸਲੇਟ ਅਤੇ 52,979 ਰੁਪਏ ਦੇ ਸਮਾਨ ਦੀ ਖਰੀਦ ਤੋਂ ਇਲਾਵਾ ਇੱਕ ਹੋਰ ਜੁਐਲਰ ਤੋਂ 4,42,900 ਰੁਪਏ ਦਾ ਸੋਨਾ ਖਰੀਦਿਆ ਗਿਆ। ਉਹਨਾਂ ਅੱਗੇ ਗੱਲ ਕਰਦੇ ਹੋਏ ਦੱਸਿਆ ਕਿ ਕਮੇਟੀ ਦੇ ਮੈਂਬਰਾਂ ਨੇ ਸਾਲਾਨਾ ਮੇਲੇ ਦੌਰਾਨ ਬ੍ਰੈਸਲੇਟ ਹੰਸਰਾਜ ਹੰਸ ਨੂੰ ਜਿਹੜਾ ਵਾ ਉਹ ਪਹਿਨਾਇਆ ਗਿਆ, ਪਰ ਬਾਕੀ ਸੋਨਾ ਕਿਸ ਨੂੰ ਦਿੱਤਾ? ਜਿਹੜਾ ਬਾਕੀ ਸੋਨਾ ਖਰੀਦਿਆ ਗਿਆ ਸੀ, ਬ੍ਰੈਸਲੇਟ ਤਾਂ ਚਲੋ ਜਿਹੜਾ ਹੰਸਰਾਜ ਹੰਸ ਨੂੰ ਪਾ ਦਿੱਤਾ ਗਿਆ, ਜਿਹੜਾ ਬਾਕੀ ਸੋਨਾ ਜਿਹੜਾ ਖਰੀਦਿਆ ਸੀ ਉਹ ਕਿੱਥੇ ਗਿਆ? ਉਹਨਾਂ ਵੱਲੋਂ ਜਿਹੜੇ ਇਲਜ਼ਾਮ ਜਿਹੜੇ ਬੜੇ ਲਗਾਏ ਜਾ ਰਹੇ ਹੰਸਰਾਜ ਹੰਸ ਦੇ ਉੱਤੇ, ਇਸ ਬਾਰੇ ਕੁਝ ਵੀ ਨਹੀਂ ਪਤਾ ਲੱਗਿਆ। ਇਸ ਤੋਂ ਇਲਾਵਾ ਡੇਰੇ ਦੇ ਖਰਚੇ ਦੇ ਹੋਟਲ ਦਾ ਕਮਰਾ ਬੁੱਕ ਕਰਵਾਉਣ ਤੇ ਬਿੱਲਾਂ ਵਿੱਚ ਵੀ ਫਰਜ਼ੀਵਾੜਾ ਸਾਹਮਣੇ ਆਇਆ। ਹੈਰਾਨੀ ਦੀ ਗੱਲ ਹੈ ਕਿ ਹੋਟਲ ਦੇ ਰਿਕਾਰਡ ਵਿੱਚ ਕਮਰਾ ਬੁੱਕ ਕਰਵਾਉਣ ਲਈ ਕੰਪਨੀ ਅਤੇ ਗੈਸਟ ਦੋਵਾਂ ਦਾ ਨਾਂ almast bapu lal badshah ਦਰਬਾਰ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਹੰਸਰਾਜ ਹੰਸ 2008 ਵਿੱਚ ਉਹਨਾਂ ਕੋਲ ਆਏ ਅਤੇ ਉਹਨਾਂ ਨੂੰ ਕਮੇਟੀ ਵਿੱਚ ਸ਼ਾਮਲ ਕਰਨ ਦੀ ਬੇਨਤੀ ਕੀਤੀ। ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਗਈ ਸੀ, ਉਹਨਾਂ ਨੇ ਕਿਹਾ ਕਿ 2018, ਮਤਲਬ 2008 ਦੇ ਵਿੱਚ ਹੰਸਰਾਜ ਹੰਸ ਉਹਨਾਂ ਦੇ ਕੋਲ ਆਏ ਸੀਗੇ ਤੇ ਉਹਨਾਂ ਨੂੰ ਕਮੇਟੀ ਵਿੱਚ ਸ਼ਾਮਲ ਕਰਨ ਲਈ ਅਪੀਲ ਕੀਤੀ ਗਈ ਸੀ ਤੇ ਡੇਰੇ ਨੂੰ ਬੁਲੰਦੀਆਂ ਤੇ ਲਿਜਾਣ ਦਾ ਜਿਹੜਾ ਭਰੋਸਾ ਦਿੱਤਾ ਗਿਆ ਹੰਸਰਾਜ ਹੰਸ ਦੇ ਵੱਲੋਂ। ਇਹ ਇਲਜ਼ਾਮ ਜਿਹੜੇ ਆ ਕੁੰਦਨ ਸਾਈ ਜੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਸ ਵਿੱਚ ਜਿਹੜੇ ਆ ਉਹ ਹੰਸਰਾਜ ਹੰਸ ਦੇ ਉੱਤੇ ਜਿਹੜੇ ਲਗਾਏ ਗਏ। ਪਰ ਅੱਜ ਤੱਕ ਹੰਸਰਾਜ ਹੰਸ ਨੇ ਡੇਰੇ ਦੇ ਵਿਕਾਸ ਵਿੱਚ ਆਪਣੇ ਵੱਲੋਂ ਕੋਈ ਵੀ ਪੈਸਾ ਜਿਹੜਾ ਵਾ ਨਹੀਂ ਲਗਾਇਆ ਗਿਆ। ਇਸ ਦੌਰਾਨ ਉਕਤ ਲੋਕਾਂ ਨੇ ਜਿਹੜੀ ਮੰਗ ਰੱਖੀ, ਇਸ ਵਿੱਚ ਜਿਹੜੇ ਸੰਸਦ ਮੈਂਬਰ ਹੰਸਰਾਜ ਤੇ ਵਿਧਾਇਕ ਇੰਦਰਜੀਤ ਕੌਰ ਮਾਨ ਆ ਜ਼ਿੰਮੇਵਾਰ ਆ ਤੇ ਉਹਨਾਂ ਦੀ ਜਿਹੜੀ ਹੈ ਇੱਕ ਜਾਂਚ ਹੋਣੀ ਚਾਹੀਦੀ ਹੈ, ਜਿਹੜੀ ਇਹ 'ਚ ਮੁਲਜ਼ਮ ਪਾਏ ਜਾਣ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਆ ਉਹ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।